ਕੀ ਹਾਲ ਆ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਫੇਰ ਮੇਰੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਗੱਲ ਕਰਦੇ ਆਂਗੇ ਹਰਿਆਣੇ ਜ਼ਿਲ੍ਹੇ ਦੀ। ਹਰਿਆਣੇ ਜ਼ਿਲ੍ਹੇ 'ਚ ਇੱਕ ਭਵਾਨੀ ਨਗਰ ਪੈਂਦਾ ਗਾ, ਉੱਥੇ ਇੱਕ ਰਵੀਨਾ ਨਾਮ ਦੀ ਲੜਕੀ ਰਹਿੰਦੀ ਸੀਗੀ, ਜਿਹਦੀ ਉਮਰ 32 ਸਾਲ ਦੀ ਸੀਗੀ। ਉਹਦਾ ਵਿਆਹ ਹੋ ਚੁੱਕਿਆ ਸੀਗਾ ਪ੍ਰਵੀਨ ਨਾਮ ਦੇ ਬੰਦੇ ਨਾਲ। ਪ੍ਰਵੀਨ ਇੱਕ ਆਟੋ ਚਲਾਉਂਦਾ ਸੀਗਾ, ਆਟੋ ਚਲਾ ਕੇ ਆਪਦੇ ਘਰ ਦਾ ਗੁਜ਼ਾਰਾ ਕਰਦਾ ਸੀਗਾ। ਉਹਨਾਂ ਮੀਆਂ ਬੀਵੀ 'ਚ ਕਦੇ ਝਗੜਾ ਨਹੀਂ ਹੋਇਆ, ਪ੍ਰਵੀਨ ਤੇ ਰਵੀਨਾ 'ਚ ਕਦੇ ਲੜਾਈ ਝਗੜਾ ਨਹੀਂ ਹੋਇਆ, ਕਦੇ ਤੂੰ ਤੂੰ ਮੈਂ ਮੈਂ ਨਹੀਂ ਹੋਈ। ਵਿਆਹ ਤੋਂ ਬਾਅਦ ਵੀ ਜ਼ਿੰਦਗੀ ਵਧੀਆ ਖੁਸ਼ ਜਾ ਰਹੀ ਸੀ। ਤੇ ਹੁਣ ਉਹਨਾਂ ਦੇ ਘਰੇ ਇੱਕ ਮੁੰਡਾ ਜਨਮ ਲੈਂਦਾ ਗਾ। ਉਹ ਮੁੰਡਾ ਹੁਣ ਹੋ ਚੁੱਕਿਆ ਸੀਗਾ 6 ਸਾਲਾਂ ਦਾ। ਰਵੀਨਾ ਨਾ ਲੋਕਾਂ ਵੱਲ ਦੇਖਦੀ ਸੀਗੀ, ਇਹ ਦੇਖਦੀ ਸੀ ਵੀ ਲੋਕ ਕਿਵੇਂ ਵੀਡੀਓ ਪਾਉਂਦੇ ਆਗੇ, ਵੀਡੀਓ ਪਾ ਕੇ ਆਪਦਾ ਪੈਸਾ ਬਣਾਉਂਦੇ ਆਗੇ, ਉਹਨਾਂ ਨੂੰ ਫੇਮ ਮਿਲਦਾ ਗਾ। ਤੇ ਹੌਲੀ ਹੌਲੀ ਰਵੀਨਾ ਨੂੰ ਵੀ ਇਸ ਚੀਜ਼ ਦਾ ਚਸਕਾ ਲੱਗ ਚੁੱਕਿਆ ਸੀਗਾ। ਉਹਨੇ Instagram download ਕੀਤਾ ਆਪਦੇ ਫੋਨ ਵਿੱਚ, ਡਾਊਨਲੋਡ ਕਰਕੇ ਰੋਜ਼ ਨਵੀਆਂ ਰੀਲਾਂ ਪਾਉਣੀਆਂ ਸ਼ੁਰੂ ਕਰਤੀਆਂ। ਹੁਣ ਇੱਕ ਰੀਲ ਪਾਉਣੀ, ਕਦੇ ਦੋ ਪਾਉਣੀਆਂ, ਕਦੇ ਤਿੰਨ ਪਾਉਣੀਆਂ, ਇਦਾਂ ਕਰਦੇ ਕਰਦੇ ਉਹਦੀਆਂ ਘੱਟੋ ਘੱਟ 50-60 ਰੀਲਾਂ ਹੋ ਚੁੱਕੀਆਂ ਸੀਗੀਆਂ Instagram ਤੇ। ਤੇ ਹੁਣ 50-60 ਰੀਲਾਂ ਤੇ ਜਿਹੜੇ ਉਹਦੇ ਫੋਲੋਵਰ ਆ ਉਹ ਵੀ ਵਧਣ ਲੱਗ ਗਏ ਸੀਗੇ। ਤੇ ਉਹਨੂੰ ਰਵੀਨਾ ਨੂੰ ਇਹ ਮਹਿਸੂਸ ਹੋਣ ਲੱਗ ਗਿਆ ਸੀ, ਉਹਦੇ ਫੋਲੋਵਰ ਵਧਣ ਲੱਗ ਗਏ ਤੇ ਹੁਣ ਉਹ ਰੋਜ਼ ਨਵਾਂ ਸ਼ੂਟ ਪਾ ਕੇ ਤੇ ਰੀਲਾਂ ਬਣਾਵੇ। ਹੁਣ ਰੀਲਾਂ ਸ਼ੂਟਾਂ ਵਾਸਤੇ ਪੈਸਾ ਕਿੱਥੋਂ ਆਉਣਾ ਸੀ? ਪੈਸਾ ਲੈਂਦੀ ਸੀ ਉਹ ਆਪਦੇ ਘਰ ਵਾਲੇ ਪ੍ਰਵੀਨ ਤੋਂ। ਪ੍ਰਵੀਨ ਵਿਚਾਰਾ ਥੱਕ ਹਾਰ ਕੇ ਆਥਣੇ ਕੁਝ 500-600 ਰੁਪਇਆ ਲੈ ਕੇ ਆਉਂਦਾ ਤੇ ਉਹ ਸਾਰਾ ਮਤਲਬ ਵੀ ਰਵੀਨਾ ਲੈ ਜਾਂਦੀ ਸੀਗੀ ਪ੍ਰਵੀਨ ਤੋਂ। ਪ੍ਰਵੀਨ ਵੀ ਇਹ ਸੋਚਦਾ ਚਲੋ ਇਹਦਾ ਸ਼ੌਂਕ ਆਗਾ ਰੀਲਾਂ ਬਣਾਉਣ ਦਾ, ਇਹ ਰੀਲਾਂ ਬਣਾਉਂਦੀ ਆ ਰਹੀ ਹੈਗੀ। ਹੌਲੀ ਹੌਲੀ ਪਰ ਜਦੋਂ ਉਹਦੇ ਫੋਲੋਵਰ ਵਧਣ ਲੱਗ ਗਏ, ਰਵੀਨਾ ਆਪਦੇ ਘਰ ਵਾਲੇ ਪ੍ਰਵੀਨ ਤੋਂ ਦੂਰੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੀ ਹੈਗੀ। ਉਹਨੂੰ ਇਹ ਲੱਗਦਾ ਵੀ ਜਿਹੜਾ ਉਹਦਾ ਘਰ ਵਾਲਾ ਪ੍ਰਵੀਨ ਆ, ਉਹਦਾ ਰੰਗ ਤਾਂ ਕਾਲਾ ਗਾ, ਉਹਦੀ ਸ਼ਕਲ ਸੋਹਣੀ ਨਹੀਂ ਤੇ ਉਹਦੇ ਜਿਹੜੇ ਫੋਲੋਵਰ ਆ ਉਹ ਉਹਨੂੰ ਬਹੁਤ ਪਿਆਰ ਕਰਦੇ ਹੈਗੇ। ਹੁਣ ਉਹ Instagram ਤੋਂ ਆ ਗਈ ਸੀਗੀ YouTube ਤੇ। Instagram ਤੇ ਉਹਨੇ ਪ੍ਰਮੋਸ਼ਨਾਂ ਕਰਕੇ ਪੈਸਾ ਬਣਾਉਣ ਲੱਗ ਗਈ ਸੀਗੀ ਰਵੀਨਾ। ਹੁਣ ਉਹ ਸੋਚਿਆ ਉਹਨੇ ਵੀ Instagram ਤੋਂ YouTube ਤੇ ਆਇਆ ਜਾਵੇ। ਉਹ YouTube ਤੇ ਵੀ ਰੀਲਾਂ ਪਾਉਣ ਲੱਗ ਗਈ, ਵੀਡੀਓ ਪਾਉਣ ਲੱਗ ਗਈ, ਰੈਗੂਲਰ ਵੀਡੀਓ ਪਾਉਣ ਲੱਗ ਗਈ। ਇਦਾਂ ਕਰਦੇ ਕਰਦੇ ਉਹਨੂੰ Instagram ਤੇ ਇੱਕ ਬੰਦਾ ਮਿਲਦਾ ਗਾ। ਉਹ ਬੰਦੇ ਦਾ ਨਾਮ ਸੀਗਾ ਸੁਰੇਸ਼। ਸੁਰੇਸ਼ ਉਹ ਜਿਹੜੀ ਰਵੀਨਾ ਦੀ ਵੀ ਜ਼ਿੰਦਗੀ ਬਦਲ ਕੇ ਰੱਖ ਦਿੰਦਾ, ਪ੍ਰਵੀਨ ਦੀ ਜ਼ਿੰਦਗੀ ਬਦਲ ਕੇ ਰੱਖ ਦਿੰਦਾ ਤੇ ਉਹਨਾਂ ਦਾ ਜਿਹੜਾ 6 ਸਾਲਾਂ ਦਾ ਬੱਚਾ ਸੀਗਾ, ਉਹਦੀ ਜ਼ਿੰਦਗੀ ਵੀ ਉਹ ਸੁਰੇਸ਼ ਨਾਮ ਦਾ ਬੰਦਾ ਤਬਾਹ ਕਰਕੇ ਰੱਖ ਦਿੰਦਾ ਗਾ। ਉਹ ਕਿਵੇਂ ਤਬਾਹ ਕਰਦਾ, ਅੱਗੇ ਤੁਹਾਨੂੰ ਸਟੋਰੀ ਸੁਣਦੇ ਸੁਣਦੇ ਪਤਾ ਲੱਗ ਜੂਗਾ। ਹੁਣ ਦਿਨ ਆਉਂਦਾ ਹੈਗਾ 2024 ਦਾ, ਜਦੋਂ ਸੁਰੇਸ਼ ਦਾ ਮੈਸੇਜ ਆਉਂਦਾ ਹੈਗਾ ਉਹਨੂੰ, ਰਵੀਨਾ ਨੂੰ, ਵੀ ਆਪਾਂ ਕਿਉਂ ਨਾ, ਮੈਂ ਟੈਲੀ ਫਿਲਮਾਂ ਬਣਾਉਣਾ ਚਾਹੁੰਦਾ ਗਾ, ਵੀ ਤੂੰ ਮੇਰੇ ਟੈਲੀ ਫਿਲਮਾਂ 'ਚ ਮੇਰੀ ਘਰ ਵਾਲੀ ਦਾ ਰੋਲ ਕਰੇਂਗੀ, ਮੇਰੀ ਗਰਲਫਰੈਂਡ ਦਾ ਰੋਲ ਕਰੇਂਗੀ ਤੇ ਵੀ ਤੈਨੂੰ ਹਰ ਇੱਕ ਤਰ੍ਹਾਂ ਦਾ ਰੋਲ ਕਰਨਾ ਪੈਣਾ ਗਾ, ਵੀ ਕੀ ਤੈਨੂੰ ਮਨਜ਼ੂਰ ਹੈ ਇਹ ਗੱਲ? ਹੁਣ ਰਵੀਨਾ ਤਾਂ ਪਹਿਲਾਂ ਦਿਨ ਤੋਂ ਹੀ ਸੋਚਦੀ ਸੀ ਵੀ ਉਹਨੂੰ ਕੋਈ ਵੱਡਾ ਕੰਮ ਮਿਲੇ ਰੀਲਾਂ ਤੋਂ ਤੇ ਉਹਨੂੰ ਖੂਬ ਸਾਰਾ ਪੈਸਾ ਮਿਲੇ, ਤੇ ਅੱਗੋਂ ਇੱਕ ਬੰਦਾ ਅਪਰੋਚ ਕਰ ਰਿਹਾ ਹੈਗਾ ਤੇ ਫਿਰ ਰਵੀਨਾ ਨੇ ਝਟਪਟ ਹਾਂ ਕਰਤੀ ਸੁਰੇਸ਼ ਨੂੰ। ਕਹਿੰਦੀ ਮੈਂ ਹਾਂ ਤੇਰੀਆਂ ਟੈਲੀ ਫਿਲਮਾਂ 'ਚ ਮਤਲਬ ਮਾਡਲ ਦਾ ਰੂਪ ਕਰੂੰਗੀ, ਮੈਂ ਹਰ ਇੱਕ ਤਰ੍ਹਾਂ ਦਾ ਰੋਲ ਕਰਨ ਲਈ ਤਿਆਰ ਆਂਗੀ। ਫਿਰ ਇਹ ਜਿਹੜੀ ਰਵੀਨਾ ਸੀਗੀ ਉਹ ਸੁਰੇਸ਼ ਕੋਲ ਜਾਂਦੀ, ਉਹ ਟੈਲੀ ਫਿਲਮਾਂ ਬਣਾਉਂਦੀ। ਟੈਲੀ ਫਿਲਮਾਂ ਬਣਾਉਂਦੇ ਬਣਾਉਂਦੇ ਦੋਨਾਂ ਦੀ ਜਿਹੜਾ ਮਤਲਬ ਵੀ ਦੋਸਤੀ ਗਹਿਰੀ ਹੁੰਦੀ ਜਾ ਰਹੀ ਸੀਗੀ, ਸੁਰੇਸ਼ ਦੀ ਤੇ ਰਵੀਨਾ ਦੀ। ਹੁਣ ਇਸ ਗੱਲ ਤੋਂ ਮਤਲਬ ਅਣਜਾਣ ਸੀਗਾ ਪ੍ਰਵੀਨ ਵਿਚਾਰਾ। ਪ੍ਰਵੀਨ ਵਿਚਾਰਾ ਗਰੀਬ ਬੰਦਾ ਸੀਗਾ, ਆਪਦਾ ਕੰਮ ਕਰਦਾ ਸੀਗਾ ਤੇ ਖਾਂਦਾ ਸੀਗਾ। ਤੇ ਪਰ ਉਹਨੂੰ ਇੱਕ ਗੱਲ ਦਾ ਇਹ ਗੁੱਸਾ ਸੀਗਾ ਵੀ ਜਿਹੜੀ ਹੁਣ ਰਵੀਨਾ ਉਹ ਉਹਦੇ ਬੱਚੇ ਵੱਲ ਧਿਆਨ ਨਹੀਂ ਦਿੰਦੀ ਸੀ, ਬਿਲਕੁਲ ਧਿਆਨ ਨਹੀਂ ਦਿੰਦੀ ਸੀਗੀ, ਨਾ ਉਹਦਾ ਖਾਣਾ, ਨਾ ਉਹਦਾ ਸਕੂਲ ਦਾ, ਬਿਲਕੁਲ ਜਮਾਂ ਹੀ ਉੱਤੇ ਧਿਆਨ ਜ਼ੀਰੋ ਦਿੰਦੀ ਸੀਗੀ। ਉਹਨੂੰ ਸਿਰਫ ਇਸ ਗੱਲ ਦਾ ਗੁੱਸਾ ਸੀਗਾ ਵੀ ਉਹ ਸਾਰਾ ਦਿਨ ਰੀਲਾਂ ਦੇ ਮਗਰ ਲੱਗੀ ਰਹਿੰਦੀ ਹੈਗੀ ਤੇ ਉਹਨੂੰ ਇਹ ਨਹੀਂ ਪਤਾ ਸੀਗਾ ਵੀ ਉਹ ਕਿਸੇ ਬੰਦੇ ਨਾਲ ਮਿਲਦੀ ਹੈਗੀ, ਰੋਜ਼ ਮਿਲਦੀ ਹੈਗੀ, ਉਹ ਟੈਲੀ ਫਿਲਮਾਂ ਬਣਾਉਂਦੀ ਹੈਗੀ। ਇਸ ਗੱਲ ਤੋਂ ਬਿਲਕੁਲ ਉਹ ਅਣਜਾਣ ਸੀਗਾ ਪ੍ਰਵੀਨ। ਚਲੋ ਹੁਣ ਜ਼ਿੰਦਗੀ ਚੱਲਦੀ ਆ ਗਈ। ਹੁਣ ਦਿਨ ਆਉਂਦਾ ਗਾ 2024 ਦੇ ਅੱਧ ਜਾਂ ਮਤਲਬ ਵੀ ਅੱਧ 'ਚ 2024 ਆਇਆ ਹੁੰਦਾ ਗਾ, ਜਦੋਂ ਸੁਰੇਸ਼ ਉਹਨੂੰ ਆਪਦੇ ਦਿਲ ਦੀ ਗੱਲ ਕਹਿ ਦਿੰਦਾ ਗਾ ਰਵੀਨਾ ਨੂੰ। ਰਵੀਨਾ ਨੂੰ ਕਹਿੰਦਾ ਵੀ ਮੈਂ ਤੈਨੂੰ ਪਿਆਰ ਕਰਦਾ ਗਾ, ਤੂੰ ਮੈਨੂੰ ਦੇਖਣ 'ਚ ਸੋਹਣੀ ਲੱਗਦੀ ਹੈਗੀ, ਵੀ ਆਪਾਂ ਦੋਨਾਂ ਨੂੰ ਹੁਣ ਇਹ ਰਿਸ਼ਤਾ ਜਿਹੜਾ ਰਿਲੇਸ਼ਨਸ਼ਿਪ 'ਚ ਬਣਾਉਣਾ ਚਾਹੀਦਾ ਗਾ। ਤੇ ਉੱਧਰੋਂ ਰਵੀਨਾ ਤਾਂ ਪਹਿਲੇ ਹੀ ਤਿਆਰ ਸੀਗੀ, ਕਿਉਂਕਿ ਉਹਨੂੰ ਆਪਦਾ ਘਰ ਵਾਲਾ ਦਾ ਜਿਹੜਾ ਕਾਲਾ ਲੱਗਦਾ ਸੀਗਾ ਸੁਰੇਸ਼, ਉਹਨੂੰ ਸੋਹਣਾ ਲੱਗਦਾ ਸੀਗਾ। ਉਹ ਝਟਪਟ ਫਿਰ ਹਾਂ ਕਰ ਦਿੰਦੀ ਹੈ ਸੁਰੇਸ਼ ਨੂੰ। ਦੋਨੇ ਨਜ਼ਦੀਕੀਆਂ ਬਣਾਉਂਦੇ ਆ, ਨਜ਼ਦੀਕੀਆਂ ਬਣਾਉਂਦੇ ਬਣਾਉਂਦੇ ਦੋਵੇਂ ਸਰੀਰਕ ਸੰਬੰਧ ਵੀ ਬਣਾਉਂਦੇ ਆ। ਇਹ ਹੁਣ ਟੈਲੀਫਿਲਮਾਂ ਦਾ ਬਹਾਨਾ ਲਾ ਕੇ ਰੋਜ਼ ਰਵੀਨਾ ਘਰੇ ਨਿਕਲ ਜਾਂਦੀ ਸੀ ਸੁਰੇਸ਼ ਕੋਲ ਜਾਣ ਲਈ। ਸੁਰੇਸ਼ ਕੋਲ ਜਾ ਕੇ ਇਹ ਟੈਲੀਫਿਲਮਾਂ ਕਿਹੜੀਆਂ ਬਣਾਉਣੀਆਂ ਸੀਗੀਆਂ ਇਹਨਾਂ ਨੇ, ਇਹ ਸਿਰਫ ਤੇ ਸਿਰਫ ਸਰੀਰਕ ਸੰਬੰਧ ਹੀ ਬਣਾਉਂਦੇ ਸੀਗੇ। ਇੱਦਾਂ ਕਰਦੇ ਕਰਦੇ ਹਫ਼ਤੇ ਲੰਘ ਗਏ, ਮਹੀਨੇ ਲੰਘ ਗਏ। ਹੁਣ ਦਿਨ ਆਉਂਦਾ ਗਾ 25 ਮਾਰਚ 2025 ਦਾ, ਜਦੋਂ ਜਿਹੜਾ ਮਤਲਬ ਵੀ ਪ੍ਰਵੀਨ ਸੀ ਉਹ ਇਹ ਗੱਲ ਕਹਿ ਕੇ ਜਾਂਦਾ ਗਾ ਵੀ ਜਿਹੜਾ ਉਹਨਾਂ ਦਾ 6 ਸਾਲ ਦਾ ਬੱਚਾ ਸੀ ਉਹ ਦਾਦਾ ਦਾਦੀ ਕੋਲ ਜਾਣਾ ਚਾਹੁੰਦਾ ਗਾ, ਵੀ ਮੈਂ ਉਹਨੂੰ ਦਾਦਾ ਦਾਦੀ ਕੋਲ ਛੱਡ ਆਵਾਂ। ਹੁਣ ਇੱਥੇ ਜਿਹੜੀ ਰਵੀਨਾ ਕਹਿੰਦੀ ਤੁਸੀਂ ਇਹਨੂੰ ਛੱਡ ਆਓ, ਮੈਂ ਘਰੇ ਆਂਗੀ, ਮੈਂ ਘਰ ਦਾ ਖਿਆਲ ਰੱਖੂਗੀ। ਤੇ ਸੁਰੇਸ਼ ਆਪਦੇ ਆਟੋ ਤੇ ਆਪਦੇ ਮੁੰਡੇ ਨੂੰ ਨਾਲ ਬਹਾ ਕੇ ਘਰੋਂ ਨਿਕਲ ਜਾਂਦਾ ਗਾ। ਥੋੜ੍ਹੇ ਸਮੇਂ ਬਾਅਦ ਹੀ ਰਵੀਨਾ ਫੋਨ ਕਰਦੀ ਹੈ ਕਿ ਸਿੱਧਾ ਸੁਰੇਸ਼ ਨੂੰ। ਸੁਰੇਸ਼ ਨੂੰ ਇਹ ਗੱਲ ਕਹਿੰਦੀ ਵੀ ਅੱਜ ਮੇਰੇ ਘਰੇ ਕੋਈ ਹੈ ਨਹੀਂਗਾ, ਤੁਸੀਂ ਇੱਥੇ ਆ ਜਾਓ। ਤੇ ਸੁਰੇਸ਼ ਤੁਰੰਤ ਹੀ ਰਵੀਨਾ ਦੇ ਘਰੇ ਚਲਾ ਜਾਂਦਾ ਗਾ ਤੇ ਦੋਨੇ ਸਰੀਰਕ ਸੰਬੰਧ ਬਣਾਉਣ ਲੱਗ ਜਾਂਦੇ ਹੈਗੇ। ਤੇ ਜਦੋਂ ਮਤਲਬ ਵੀ ਇੱਧਰੋਂ ਪ੍ਰਵੀਨ ਮੁੰਡੇ ਨੂੰ ਛੱਡ ਕੇ, ਉਹਦੀ ਤਬੀਅਤ ਖਰਾਬ ਹੋ ਜਾਂਦੀ ਹੈਗੀ, ਉਹ ਜਿਹੜਾ ਆਪਦਾ ਕੰਮ ਕਰਦਾ ਦਿਹਾੜੀ ਦਾ ਉਹ ਛੱਡ ਦਿੰਦਾ ਗਾ ਤੇ ਉਹ ਸਿੱਧਾ ਆਪਦੇ ਘਰੇ ਆ ਜਾਂਦਾ ਗਾ। ਜਦੋਂ ਘਰੇ ਆਉਂਦਾ ਗਾ, ਉਹ ਦੇਖਦਾ ਗਾ ਉਹਦੀ ਘਰ ਵਾਲੀ ਸਾਹਮਣੇ ਸੁਰੇਸ਼ ਨਾਲ ਸੰਬੰਧ ਬਣਾ ਰਹੀ ਸੀ। ਹੁਣ ਇੱਕ ਘਰ ਵਾਲਾ ਕਿੱਦਾਂ ਜਰ ਲੂਗਾ ਇਹ ਗੱਲ? ਤੇ ਉਸ ਤੋਂ ਬਾਅਦ ਉਹਨੇ ਰੌਲਾ ਪਾਉਣਾ ਸ਼ੁਰੂ ਕਰਤਾ ਵੀ ਮੈਂ ਪੱਟਿਆ ਗਿਆ, ਮੇਰੀ ਘਰ ਵਾਲੀ ਕਿਸੇ ਹੋਰ ਬੰਦੇ ਨਾਲ ਸੁੱਤੀ ਪਈ ਹੈਗੀ, ਉਹਦੇ ਨਾਲ ਸੰਬੰਧ ਬਣਾ ਰਹੀ ਹੈਗੀ। ਤੇ ਰਵੀਨਾ ਉਹ ਇਹ ਗੱਲ ਸੁਣ ਕੇ ਸੈਂਤ ਮਾਰਦੀ ਹੈਗੀ ਸੁਰੇਸ਼ ਨੂੰ। ਇਹ ਸੈਂਤ ਮਾਰ ਕੇ ਇਹ ਗੱਲ ਕਹਿੰਦੀ ਹੈ ਵੀ ਤੂੰ ਇਹਨੂੰ ਫੜ, ਆਪਾਂ ਇਹਦਾ ਖਾਤਮਾ ਹੁਣੀ ਕਰ ਦਈਏ। ਉਸ ਤੋਂ ਬਾਅਦ ਸੁਰੇਸ਼ ਤੁਰੰਤ ਹੀ ਉਹਨੂੰ ਪ੍ਰਵੀਨ ਨੂੰ ਫੜਦਾ ਗਾ, ਫੜ ਕੇ ਉਹਨੂੰ ਥੱਲੇ ਸੁੱਟ ਲੈਂਦਾ ਗਾ ਤੇ ਜਿਹੜੀ ਰਵੀਨਾ ਸੀ ਉਹ ਉਹਦਾ ਪ੍ਰਵੀਨ ਦਾ ਗਲਾ ਘੋਟ ਕੇ ਉਹਨੂੰ ਉੱਥੇ ਹੀ ਮਾਰ ਦਿੰਦੀ ਹੈ। ਜਦੋਂ ਉਹਨੂੰ ਮਾਰ ਦਿੰਦੀ ਹੈ, ਉਸ ਤੋਂ ਬਾਅਦ ਉਹ ਪਛਤਾਉਂਦੇ ਵੀ ਆ, ਪਛਤਾਉਂਦਾ ਇਕੱਲਾ ਸੁਰੇਸ਼ ਆ। ਉਹ ਇਹ ਪਛਤਾਉਂਦਾ ਵੀ ਉਹ ਇਹ ਸਭ ਕੁਝ ਕਰਨ ਨਹੀਂ ਆਇਆ ਸੀਗਾ, ਉਹਦਾ ਟੈਲੀਫਿਲਮਾਂ ਬਣਾਉਂਦਾ ਹੈਗਾ, ਉਹ ਮਤਲਬ ਚੰਗੀ ਕਮਾਈ ਕਰਦਾ ਗਾ, ਵੀ ਉਹ ਹੁਣ ਇਹ ਤੋਂ ਇੱਕ ਗੁਨਾਹ ਹੋ ਗਿਆ। ਪਰ ਹੁਣ ਇੱਥੇ ਜਿਹੜੀ ਰਵੀਨਾ ਸੀ ਉਹ ਇਹ ਗੱਲ ਕਹਿੰਦੀ ਸੀ ਤੂੰ ਟੈਨਸ਼ਨ ਨਾ ਲੈ, ਵੀ ਆਪਾਂ ਕਿਸੇ ਨੂੰ ਕੁਝ ਨਹੀਂ ਪਤਾ ਲੱਗਣ ਦਿੰਦੇ, ਵੀ ਤੂੰ ਮੇਰੇ ਨਾਲ ਸਰੀਰਕ ਸੰਬੰਧ ਬਣਾ ਲਾ। ਉਸ ਤੋਂ ਬਾਅਦ ਉਹਦੇ ਮਰੇ ਪਏ ਤੇ ਵੀ ਉਹਨਾਂ ਦੋਵਾਂ ਨੇ ਸਰੀਰਕ ਸੰਬੰਧ ਬਣਾਏ। ਤੇ ਜਦੋਂ ਰਾਤ ਦੇ 12-1 ਵੱਜਿਆ, ਉਸ ਤੋਂ ਬਾਅਦ ਉਹਨਾਂ ਨੇ ਇੱਕ ਬੋਰਾ ਲਿੱਤਾ, ਬੋਰੇ 'ਚ ਉਹਨੂੰ ਮਤਲਬ ਵੀ ਪ੍ਰਵੀਨ ਨੂੰ ਬੰਨ੍ਹ ਕੇ ਤੇ ਜਿਹੜਾ ਸੁਰੇਸ਼ ਉਹ ਆਪਦੀ ਬਾਈਕ ਲੈ ਕੇ ਆਇਆ, ਬਾਈਕ ਤੇ ਧਰ ਕੇ ਵਿਚਾਲੇ ਇਹ ਇੱਕ ਨਦੀ ਦੇ ਵਿਚਾਲੇ ਸੁੱਟ ਆਏ ਸੀਗੇ ਉਹਨੂੰ ਪ੍ਰਵੀਨ ਨੂੰ। ਹੁਣ ਪ੍ਰਵੀਨ ਨੂੰ ਸੁੱਟਣ ਤੋਂ ਬਾਅਦ ਜਿਹੜਾ ਸੁਰੇਸ਼ ਆਪਦੇ ਘਰੇ ਚਲਿਆ ਗਿਆ ਤੇ ਰਵੀਨਾ ਆਪਦੇ ਘਰੇ ਆ ਗਈ।
ਜਦੋਂ ਸੁਬਾਹ ਹੁੰਦੀ ਹੈ ਅਗਲੀ ਤੇ ਉਹ ਦੇਖਦੇ ਆ, ਉਹਦਾ ਦਾਦਾ ਦਾਦੀ ਆਉਂਦੇ ਆ ਕਿ ਜਦੋਂ ਉਸ ਬੱਚੇ ਦੇ ਵੀ ਉਹ ਪੁੱਛਦੇ ਆ ਕਿ ਵੀ ਜਿਹੜਾ ਉਹਨਾਂ ਦਾ ਮੁੰਡਾ ਪ੍ਰਵੀਨ ਆ, ਉਹ ਕਿੱਥੇ ਹੈਗਾ? ਆਪਦੀ ਬਹੂ ਨੂੰ ਪੁੱਛਦੇ ਆ ਮਤਲਬ ਵੀ ਉਹ ਨਾ ਹੀ ਸਾਨੂੰ ਉਹਨਾਂ ਦਾ ਫੋਨ ਆਇਆ ਹੈਗਾ ਤੇ ਬਿਨਾਂ ਹੀ ਉਹ ਸਾਨੂੰ ਘਰੇ ਦਿਸ ਰਿਹਾ ਕਿ ਵੀ ਪ੍ਰਵੀਨ ਕਿੱਧਰ ਗਿਆ। ਹੁਣ ਇੱਥੇ ਰਵੀਨਾ ਇੱਕ ਤੇਜ਼ ਬਹੁਤ ਸੀਗੀ, ਉਹ ਗੱਲ ਕਹਿੰਦੀ ਆ ਵੀ ਮੈਂ ਤਾਂ ਤੁਹਾਡੇ ਤੋਂ ਪੁੱਛਣ ਵਾਲੀ ਸੀਗੀ, ਉਹ ਰਾਤ ਦਾ ਘਰੇ ਨਹੀਂ ਆਇਆ ਕੱਲ੍ਹ ਦਾ ਕੰਮ ਤੋਂ, ਮੈਂ ਸੋਚਿਆ ਵੀ ਤੁਹਾਡੇ ਕੋਲ ਰਹਿ ਗਿਆ ਹੋਊਗਾ ਤੇ ਮੈਨੂੰ ਨਹੀਂ ਪਤਾ ਵੀ ਉਹ ਇੱਥੇ ਵੀ ਹੈ ਨਹੀਂਗਾ। ਉਸ ਤੋਂ ਬਾਅਦ ਜਿਹੜਾ ਉਹ ਦਾਦਾ ਦਾਦੀ ਨੂੰ ਥੋੜ੍ਹੀ ਜਿਹੀ ਕੋਈ ਗੜਬੜ ਲੱਗੀ, ਉਹ ਸਿੱਧਾ ਜਾਂਦੇ ਆ ਪੁਲਿਸ ਸਟੇਸ਼ਨ। ਹੁਣ ਪੁਲਿਸ ਸਟੇਸ਼ਨ ਰਵੀਨਾ ਵੀ ਨਾਲ ਜਾਂਦੀ ਹੈ ਕਿ ਉੱਥੇ ਜਾ ਕੇ ਪੁਲਿਸ ਨੂੰ ਸਾਰੀ ਗੱਲਬਾਤ ਦੱਸਦੇ ਹੈਗੇ, ਪਰ ਜਿਹੜੀ ਉੱਥੋਂ ਦੀ ਪੁਲਿਸ ਸੀਗੀ ਉਹ ਇਸ ਗੱਲ ਨੂੰ ਜ਼ਿਆਦਾ ਗੌਲਦੀ ਨਹੀਂ ਸੀ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀਗਾ ਵੀ ਜਿਹੜਾ ਪ੍ਰਵੀਨ ਹੈਗਾ ਉਹ ਸਿਆਣਾ ਬਾਣਾ ਬੰਦਾ ਗਾ, ਵੀ ਆਪੇ ਘਰੇ ਆ ਜਾਊਗਾ, ਤੇ ਉਹ ਗੱਲ ਜਮਾਂ ਨਹੀਂ ਗੌਲਦੇ। ਇੱਦਾਂ ਕਰਦੇ ਕਰਦੇ 2 ਦਿਨ ਲੰਘ ਜਾਂਦੇ ਹੈਗੇ। ਹੁਣ ਜਿਹੜੀ ਮਤਲਬ ਵੀ ਰਵੀਨਾ ਉਹ ਆਪਦੇ ਜਾਲ 'ਚ ਆਪ ਹੀ ਫਸਦੀ ਆ। ਉਹ ਕਿਵੇਂ ਫਸਦੀ ਹੈਗੀ? ਉਹ ਇਹ ਫਿਰ ਥਾਣੇ ਜਾਂਦੀ ਹੈਗੀ ਰਵੀਨਾ। ਥਾਣੇ ਜਾ ਕੇ ਇਹ ਗੱਲ ਕਹਿੰਦੀ ਹੈਗੀ ਵੀ ਤੁਸੀਂ ਮੇਰੇ ਘਰ ਵਾਲੇ ਨੂੰ ਲੱਭਦੇ ਨਹੀਂ, ਉਹਨੂੰ ਕਿੰਨੇ ਦਿਨ ਹੋ ਗਏ ਗੁੰਮ ਹੋਏ ਨੂੰ, ਮਤਲਬ ਇੱਕ ਤਰ੍ਹਾਂ ਦਾ ਡਰਾਮਾ ਰਚਦੀ ਹੈਗੀ। ਪੁਲਿਸ ਨੂੰ ਥੋੜ੍ਹਾ ਜਿਹਾ ਮਤਲਬ ਹੁਣ ਐਕਸ਼ਨ ਤਾਂ ਲੈਣਾ ਪੈਣਾ ਸੀ, ਕਿਉਂਕਿ ਉਹਦੀ ਘਰ ਵਾਲੀ ਰੌਲਾ ਪਾ ਰਹੀ ਸੀਗੀ। ਉਹਨੂੰ ਐਂ ਸੀਗਾ ਪੁਲਿਸ ਨੂੰ ਵੀ ਕਦੇ ਉੱਚੇ ਅਧਿਕਾਰੀਆਂ ਕੋਲ ਨਾ ਚਲੀ ਜਾਵੇ, ਮੀਡੀਆ 'ਚ ਨਾ ਚਲੀ ਜਾਵੇ। ਤੇ ਉਸ ਤੋਂ ਬਾਅਦ ਉਹ ਪੁਲਿਸ ਨੇ ਐਕਸ਼ਨ ਲੈਣਾ ਸ਼ੁਰੂ ਕਰਤਾ ਤੇ ਪੁਲਿਸ ਨੇ ਐਕਸ਼ਨ ਤੇ ਉਸ ਦਰਿਆ 'ਚ ਉਹਦੀ ਲਾਸ਼ ਮਿਲ ਗਈ, ਸੁਰੇਸ਼ ਉਹਦੀ ਪ੍ਰਵੀਨ ਦੀ ਲਾਸ਼ ਮਿਲਦੀ ਹੈਗੀ। ਉਸ ਤੋਂ ਬਾਅਦ ਉਹਨਾਂ ਨੂੰ ਸ਼ਨਾਖਤ ਕਰਨ ਲਈ ਬੁਲਾਇਆ ਜਾਂਦਾ ਹੈਗਾ ਤੇ ਰਵੀਨਾ ਨੂੰ ਤੇ ਉਹ ਰਵੀਨਾ ਦੇ ਜਿਹੜੇ ਸੱਸ ਸਹੁਰਾ ਹੈਗਾ ਉਹਨਾਂ ਨੂੰ ਉਸ ਬੋਡੀ ਦੀ ਸ਼ਨਾਖਤ ਕਰਨ ਲਈ ਬੁਲਾਇਆ ਜਾਂਦਾ ਹੈਗਾ ਤੇ ਉਹ ਬੋਡੀ ਦੀ ਸ਼ਨਾਖਤ ਵੀ ਕਰ ਲੈਂਦੀ ਹੈ। ਰਵੀਨਾ ਕਹਿੰਦੀ ਵੀ ਹਾਂ, ਇਹੀ ਮੇਰੇ ਘਰ ਵਾਲਾ ਪ੍ਰਵੀਨ ਹੈਗਾ। ਉਸ ਤੋਂ ਬਾਅਦ ਹੁਣ ਇਹ ਜਿਹੜਾ ਮਿਸਿੰਗ ਕੇਸ ਬਣਦਾ ਸੀ, ਉਹ ਇੱਕ ਮਰਡਰ ਦਾ ਕੇਸ ਬਣ ਚੁੱਕਿਆ ਸੀਗਾ ਪੁਲਿਸ ਲਈ। ਪੁਲਿਸ ਜਦੋਂ ਸਾਰੇ ਸੀਸੀਟੀਵੀ ਦੇਖਦੀ ਹੈ ਕਿ ਪੁਲਿਸ ਨੂੰ ਸੀਸੀਟੀਵੀ 'ਚ ਰਵੀਨਾ ਦੇ ਘਰ ਦੇ ਮੂਹਰੇ ਸੀਸੀਟੀਵੀ ਲੱਗਿਆ ਸੀਗਾ, ਉਹਦੇ ਸਾਫ਼ ਦਿਸਦਾ ਸੀਗਾ ਵੀ ਕੋਈ ਇੱਕ ਬੰਦਾ ਬਾਈਕ ਲੈ ਕੇ ਆਇਆ ਹੈਗਾ। ਉਸ ਤੋਂ ਬਾਅਦ ਇਹਨਾਂ ਦੋਵਾਂ ਨੇ ਬੋਰਾ ਧਰਿਆ ਵਿਚਾਲੇ, ਬੋਰਾ ਧਰ ਕੇ ਉਸ ਤੋਂ ਬਾਅਦ ਇਹ ਕਿਤੇ ਚਲੇ ਗਏ ਹੈਗੇ। ਫਿਰ ਰਵੀਨਾ ਨੂੰ ਹਿਰਾਸਤ 'ਚ ਲੈ ਲੈਂਦੀ ਹੈ ਪੁਲਿਸ। ਹਿਰਾਸਤ 'ਚ ਲੈ ਕੇ ਉਸ ਤੋਂ ਪੁੱਛਗਿੱਛ ਕਰਦੀ ਹੈਗੀ। ਰਵੀਨਾ ਸਾਰਾ ਕੁਝ ਸੱਚ ਦੱਸ ਦਿੰਦੀ ਹੈਗੀ। ਰਵੀਨਾ ਕਹਿੰਦੀ ਵੀ ਹਾਂ, ਮੈਂ ਤੇ ਸੁਰੇਸ਼ ਸਰੀਰਕ ਸੰਬੰਧ ਬਣਾ ਰਹੇ ਸੀਗੇ ਤੇ ਮੇਰੇ ਘਰ ਵਾਲੇ ਪ੍ਰਵੀਨ ਨੇ ਸਾਨੂੰ ਉੱਪਰੋਂ ਫੜ ਲਿਆ ਸੀਗਾ, ਰੰਗੇ ਹੱਥੀਂ ਫੜ ਲਿਆ ਸੀਗਾ ਤੇ ਮੈਂ ਨਹੀਂ ਚਾਹੁੰਦੀ ਸੀਗੀ ਵੀ ਇਹ ਮੇਰੀ ਗੱਲ ਸਾਰਿਆਂ ਨੂੰ ਪਤਾ ਲੱਗੇ, ਤਾਂ ਕਰਕੇ ਸਾਨੂੰ ਇਹ ਕਦਮ ਚੁੱਕਣਾ ਪਿਆ, ਮੈਨੂੰ ਆਪਦੇ ਘਰ ਵਾਲੇ ਨੂੰ ਮਾਰਨਾ ਪਿਆ। ਤੇ ਇੱਕ ਮੇਰਾ ਘਰ ਵਾਲਾ ਮੇਰੇ ਰਾਹ ਦਾ ਰੋੜਾ ਬਣ ਰਿਹਾ ਸੀਗਾ, ਉਹ ਮੈਨੂੰ ਰੀਲਾਂ ਪਾਉਣ ਤੋਂ ਰੋਕਦਾ ਸੀਗਾ, ਉਹ ਮੈਨੂੰ YouTube ਤੇ ਵੀਡੀਓ ਪਾਉਣ ਤੋਂ ਰੋਕਦਾ ਸੀਗਾ, ਤਾਂ ਕਰਕੇ ਕਹਿੰਦੀ ਮੈਂ ਆਪਦੇ ਘਰ ਵਾਲੇ ਦਾ ਕਤਲ ਕੀਤਾ ਗਾ ਤੇ ਮੇਰੇ ਇਸ ਨਾਲ ਇਸ ਸਾਜ਼ਿਸ਼ 'ਚ ਸ਼ਾਮਲ ਸੀ ਉਹ ਸੁਰੇਸ਼। ਉਸ ਤੋਂ ਬਾਅਦ ਪੁਲਿਸ ਸੁਰੇਸ਼ ਦੇ ਛਾਪਾ ਮਾਰਦੀ ਹੈ ਘਰ 'ਚ। ਛਾਪਾ ਮਾਰਨ ਤੋਂ ਬਾਅਦ ਸੁਰੇਸ਼ ਨੂੰ ਤੁਰੰਤ ਹੀ ਉੱਥੋਂ ਫੜ ਲੈਂਦੀ ਹੈ। ਤੇ ਹੁਣ ਦੋਨੇ ਕਾਤਲ ਵੀ ਫੜੇ ਗਏ ਸੀਗੇ, ਪਰ ਹੁਣ ਉਹਦਾ ਵਿਚਾਰੇ ਪ੍ਰਵੀਨ ਦਾ ਕੀ ਕਸੂਰ ਸੀਗਾ? ਉਹ ਵਿਚਾਰਾ ਦਿਹਾੜੀਦਾਰ ਬੰਦਾ ਸੀਗਾ, ਆਪਦੀ ਦਿਹਾੜੀ ਕਰਦਾ ਸੀਗਾ ਤੇ ਖਾਂਦਾ ਸੀਗਾ। ਸਿਰਫ ਤੇ ਸਿਰਫ ਇੱਕ ਸੋਸ਼ਲ ਮੀਡੀਆ ਦੇ ਚਸਕੇ ਨੇ ਉਹਦਾ ਘਰ ਬਰਬਾਦ ਕਰਤਾ ਤੇ ਉਹ ਖੁਦ ਆਪ ਵੀ ਮਤਲਬ ਵੀ ਰੱਬ ਨੂੰ ਪਿਆਰਾ ਹੋ ਗਿਆ ਤੇ ਉਹਦੇ ਜਿਹੜੇ ਨਿੱਕੇ ਬੱਚੇ ਦੀ ਜ਼ਿੰਦਗੀ ਵੀ ਖਰਾਬ ਕਰਤੀ, ਸਿਰਫ ਤੇ ਸਿਰਫ ਇੱਕ ਸੋਸ਼ਲ ਮੀਡੀਆ ਨੇ। ਸੋਸ਼ਲ ਮੀਡੀਆ ਚਲਾਉਣਾ ਗਲਤ ਨਹੀਂ ਗਾ, ਪਰ ਹਿਸਾਬ ਤਰੀਕੇ ਨਾਲ ਚਲਾਉਣਾ ਚਾਹੀਦਾ ਗਾ। ਆਪਦੇ ਬੱਚਿਆਂ ਦਾ ਧਿਆਨ ਵੀ ਰੱਖੋ ਤੇ ਰੀਲਾਂ ਵੀ ਪਾਓ ਤੇ ਆਪਦੇ ਪਰਿਵਾਰ ਦਾ ਧਿਆਨ ਵੀ ਰੱਖੋ। ਜੇ ਤੁਹਾਨੂੰ ਅੱਜ ਦੀ ਸਟੋਰੀ ਕੁਝ ਸਿੱਖਣ ਨੂੰ ਮਿਲਿਆ ਹੋਇਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਮੈਂ ਹੱਥ ਜੋੜ ਕੇ ਬੇਨਤੀ ਕਰ ਦਾਂਗਾ, ਇੱਕ ਇੱਕ ਸਬਸਕ੍ਰਾਈਬ ਤੁਹਾਡਾ ਮੇਰੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ ਹੈ। ਧੰਨਵਾਦ, ਮਿਲਦੇ ਹਾਂ ਅਗਲੀ ਸਟੋਰੀ 'ਚ।